Ravidas Guru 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 Ravidas.
ਹਾਂਜੀ, welcome back on our YouTube channel Fateh Vlog. ਤੇ ਹੁਣ ਆਪਾਂ ਚੱਲਿਆਂਗੇ ਨੀਚੇ ਵੱਲ ਨੂੰ, ਮਤਲਬ ਕਿ ਚਰਨ ਛੋਹ ਗੰਗਾ ਵੱਲ ਨੂੰ ਚੱਲਿਆਂਗੇ ਆਪਾਂ। ਤੇ ਇੱਥੋਂ ਨਾ ਬਹੁਤ ਹੀ ਤਿਰਛੀ ਜਿਹੜੀ ਚੜ੍ਹਾਈ ਸੀਗੀ, ਉਹ ਨੀਚੇ ਨੂੰ ਜਾਂਦੇ ਟਾਈਮ ਹੋਰ ਵੀ ਮੁਸ਼ਕਿਲ ਖੜ੍ਹੀ ਕਰਦੀ ਹੈਗੀ, ਕਿਉਂਕਿ ਗੱਡੀ ਬਿਨਾਂ ਹੀ ਬ੍ਰੇਕਾਂ ਤੋਂ ਹੀ ਮਤਲਬ ਐਂ ਹੀ ਜਾਂਦੀ ਹੈਗੀ ਬਸ, ਹੈ ਨਾ। ਅਤੇ ਇਸ ਕਰਕੇ ਬਹੁਤ ਹੀ ਧਿਆਨ ਨਾਲ ਡਰਾਈਵ ਕਰਿਆ ਕਰੋ ਜਦੋਂ ਵੀ ਜਾਂਦੇ ਹੋ, ਜਦੋਂ ਵੀ ਆਉਂਦੇ ਹੋਗੇ। ਜਾਂਦੇ ਟਾਈਮ ਹਜੇ ਘੱਟ ਰਿਸਕ ਹੈਗਾ, ਜਦੋਂ ਵਾਪਸ ਨੀਚੇ ਨੂੰ ਆਉਂਦੇ ਉਦੋਂ ਬਹੁਤ ਜ਼ਿਆਦਾ ਰਿਸਕ ਹੈਗਾ, ਹੈ ਨਾ। ਇੱਕ ਇੱਥੇ ਨਾ ਬਲੂ ਕਲਰ ਦੀ ਹੱਟ ਜਿਹੀ ਆਊਗੀ, ਉੱਥੋਂ ਦਫਾੜ ਹੋ ਜਾਂਦਾ ਗਾ ਰਸਤਾ, ਹੈ ਨਾ। ਅਤੇ ਉੱਥੋਂ ਮਤਲਬ ਤੁਸੀਂ ਇਹ ਸਮਝ ਰਹੇ ਹੋ ਕਿ ਉਹ ਚਰਨ ਛੋਹ ਗੰਗਾ ਨੂੰ ਰਸਤਾ ਜਾਂਦਾ, ਉੱਧਰ ਵੱਲ ਨੂੰ ਕੋਈ ਚੜ੍ਹਾਈ ਨਹੀਂ ਹੈਗੀ, ਹੈ ਨਾ। ਮਤਲਬ ਪੱਧਰੀ ਪੱਧਰੀ ਰਾਹ ਜਾਂਦਾ ਗਾ। ਉਹ ਦੇਖੋ ਸਾਹਮਣੇ ਹੱਟ ਦਿਖਾਈ ਦੇਣ ਲੱਗ ਗਈ ਨਾ, ਉੱਥੋਂ ਰਸਤਾ ਦਫਾੜ ਹੁੰਦਾ ਗਾ। ਜਦੋਂ ਤੁਸੀਂ ਉੱਧਰੋਂ ਆਉਂਗੇ ਤਦ ਵੀ, ਜਦੋਂ ਤੁਸੀਂ ਜਾਓਗੇ ਤਦ ਵੀ, ਹੈ ਨਾ। ਪਰ ਇਹ ਗੱਲ ਹੈਗੀ ਕਿ ਆਪਾਂ ਹੁਣ ਪਹਿਲਾਂ ਚਰਨ ਛੋਹ ਗੰਗਾ ਨਹੀਂ ਗਏ ਹੈਗੇ, ਆਪਾਂ ਉੱਪਰ ਆਏਂਗੇ, ਕਿਉਂਕਿ ਉੱਪਰ ਪਹਿਲਾਂ ਮੱਥਾ ਟੇਕਦਾ ਗਾ, ਫਿਰ ਨੀਚੇ ਜਾਣਾ ਗਾ, ਹੈ ਨਾ। ਅਤੇ ਹੁਣ ਆਪਾਂ ਇੱਥੋਂ ਰਸਤਾ ਦਫਾੜ ਹੁੰਦਾ, ਉਹ ਹੱਟ ਕੋਲੋਂ, ਬਲੂ ਜੀ ਕਲਰ ਹੱਟ ਕੋਲੋਂ ਸਟਾਰਟਿੰਗ ਦੇ ਵਿੱਚ ਹੀ ਆ ਜਾਂਦੀ ਹੈ। ਤੁਸੀਂ ਦੇਖ ਲਿਆ, ਇੱਥੋਂ ਆਪਾਂ ਗੱਡੀ ਹੈ ਜਿਹੜੀ ਟਰਨ ਕਰ ਲਈ ਹੈਗੀ ਅਤੇ ਇੱਥੋਂ ਰਸਤਾ ਦਫਾੜ ਹੋ ਜਾਂਦਾ ਗਾ, ਠੀਕ ਹੈ ਜੀ। ਔਰ ਇੱਥੋਂ ਮਤਲਬ ਪਹਾੜ ਵੀ ਕੱਟ ਕੀਤਾ ਹੋਇਆ ਸਟਾਰਟਿੰਗ ਦੇ ਵਿੱਚ। ਉਸ ਤੋਂ ਬਾਅਦ ਬਲੂ ਕਲਰ ਦੀ ਹੱਟ ਵਾਧੂ ਹੋਣਗੀਆਂ, ਪਰ ਸਟਾਰਟਿੰਗ ਦੇ ਵਿੱਚ ਇੱਕ ਇਹ ਆਊਗੀ, ਹੈ ਨਾ। ਅਤੇ ਹੁਣ ਆਪਾਂ ਚੱਲਿਆਂਗੇ ਚਰਨ ਛੋਹ ਗੰਗਾ ਵੱਲ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਰਾਜੇ ਦਾ ਜਿਹੜਾ ਹੰਕਾਰ ਸੀ ਉਹ ਬਿਲਕੁਲ ਟੁੱਟ ਗਿਆ ਸੀਗਾ, ਜਦੋਂ ਉਹਨਾਂ ਨੇ ਪ੍ਰਤੱਖ ਰੂਪ ਦੇ ਵਿੱਚ ਚੱਕੀਆਂ ਚੱਲਦੀਆਂ ਦੇਖ ਲਈਆਂ ਸੀਗੀਆਂ, ਹੈ ਨਾ। ਕਿਉਂਕਿ ਇੱਕ ਇੱਕ ਚੱਕੀ 'ਤੇ ਹੀ ਨਹੀਂ, ਉਹਨਾਂ ਨੇ ਮਤਲਬ ਬਾਕੀ ਹੋਰ ਚੱਕੀਆਂ 'ਤੇ ਵੀ ਸਾਧੂਆਂ ਨੂੰ ਬਿਠਾਇਆ ਹੋਇਆ ਸੀ, ਫਕੀਰਾਂ ਨੂੰ ਬਿਠਾਇਆ ਹੋਇਆ ਸੀ, ਸਜ਼ਾ ਦਿੱਤੀ ਹੋਈ ਸੀਗੀ। ਪਰ ਮਹਾਰਾਜ ਜੀ ਨਾਲ ਤਾਂ ਉਹਨਾਂ ਨੇ ਕਾਸਟ ਕਰਕੇ ਵੀ ਥੋੜ੍ਹਾ ਜਿਹਾ ਕੀਤਾ ਸੀਗਾ ਬੈਣ, ਰਾਜੇ ਬੈਣ ਨੇ। ਸੋ ਜਦੋਂ ਉਹਨਾਂ ਨੇ ਚਮਤਕਾਰ ਦੇਖਿਆ ਤਾਂ ਉਹਨਾਂ ਨੇ ਮਹਾਰਾਜ ਜੀ ਨੂੰ ਕਿਹਾ ਸੀਗਾ ਕਿ ਨਾ ਸਾਡੇ ਇੱਥੇ ਪਾਣੀ ਦਾ ਬਹੁਤ ਕਾਲ ਪਿਆ ਹੋਇਆ ਗਾ ਅਤੇ ਮਤਲਬ ਪਾਣੀ ਦੀ ਬਹੁਤ ਕਮੀ ਹੈਗੀ, ਅਤੇ ਹਰ ਸਾਲ ਮਤਲਬ ਇੱਥੇ ਕਾਲ ਪੈ ਜਾਂਦਾ ਹੁੰਦਾ ਸੀ, ਮਤਲਬ ਅਨਾਜ ਨਹੀਂ ਸੀ ਹੁੰਦਾ ਹੈਗਾ, ਹੈ ਨਾ। ਅਤੇ ਪਰ ਗੁਰੂ ਜੀ ਨੇ ਮਹਾਰਾਜ ਬੈਣ ਨੂੰ ਕਿਹਾ, ਮਤਲਬ ਕਿ ਜਿਹੜੇ ਉਸ ਟਾਈਮ ਦਾ ਰਾਜਾ ਸੀਗਾ ਉਹਨੂੰ ਕਿਹਾ ਮਹਾਰਾਜ ਨੇ ਕਿ ਤੁਸੀਂ ਉੱਥੇ ਜਾਓ ਮੰਗਲਾ ਦੇਵੀ ਕੋਲ, ਮੇਰੀ ਬਹੁਤ ਵੱਡੀ ਭਗਤ ਹੈਗੀ, ਉਹਦੇ ਕੋਲ ਜਾਓ, ਮਤਲਬ ਚਮਾਰਾਂ ਦੀ ਕੁੜੀ ਹੈਗੀ, ਉਹਦੇ ਕੋਲ ਜਾਣਾ ਗਾ ਅਤੇ ਭੀਖ ਮੰਗ ਕੇ ਲੈ ਕੇ ਆਉਣਾ। ਅਤੇ ਤਿੰਨ ਵੱਟੇ ਜਿਹੜੇ ਤੁਸੀਂ ਉੱਪਰ ਦੇਖੇ ਨੇ ਉਹ ਪਏ ਨੇਗੇ ਉੱਥੇ। ਮੋਸਟਲੀ ਚਮਾਰਾਂ ਦੇ ਘਰੇ ਵੀ ਤੁਹਾਨੂੰ ਮਿਲ ਜਾਣਗੇ ਇਹ ਸਾਰੇ, ਰਵਿਦਾਸ ਭਾਈ ਜਿੰਨੇ ਵੀ ਨੇਗੇ ਆਪਣੇ। ਅਤੇ ਉਹਨਾਂ ਦੇ ਉੱਤੇ ਉਹ ਵੱਟੇ ਲੈ ਕੇ ਜਾਂਦੇ ਨੇ, ਭੇਜਦੇ ਨੇ। ਅਤੇ ਉੱਥੇ ਜਦੋਂ ਜਾਂਦੇ ਨੇਗੇ, ਰਾਜਾ ਜਾਂਦਾ ਤਾਂ ਮੰਗਲਾ ਦੇਵੀ ਬਹੁਤ ਹੀ ਵਿਚਾਰੀ ਉਹ ਹੋ ਜਾਂਦੀ ਹੈ ਕਿ ਮੇਰੇ ਮਹਾਰਾਜ ਨੇ ਮੇਰੇ ਤੋਂ ਹੈ ਨਾ ਅਨਾਜ ਮੰਗਵਾਇਆ, ਪਰ ਮੇਰੇ ਕੋਲ ਹੈ ਨਹੀਂ, ਅਤੇ ਉਹ ਆਪਦੇ ਵਿਚਾਰੇ ਉਹ ਦੇਖ ਕੇ ਜਿਹੜਾ ਉਹ ਪਹਿਲਾਂ ਹੁੰਦੇ ਸੀਗੇ ਮਰਤਬਾਨ ਲਾ ਲਓ, ਜੋ ਵੀ ਭਾਂਡਾ ਹੁੰਦਾ ਗਾ ਹੈ ਨਾ, ਤਾਂ ਉਹ ਉਹਦੇ 'ਚੋਂ ਦੇਖਦੀ ਹੈ ਤਾਂ ਹੁੰਦਾ ਨਹੀਂ ਅਨਾਜ, ਤਾਂ ਉਹ ਵਾਪਸ ਮੋੜ ਦਿੰਦੀ ਆ। ਅਤੇ ਰਾਜਾ ਬੈਣ ਵਾਪਸ ਆਉਂਦਾ ਅਤੇ ਮਹਾਰਾਜ ਜੀ ਨੂੰ ਦੱਸਦਾ ਕਿ ਅਨਾਜ ਤਾਂ ਹੈ ਨਹੀਂ ਸੀ ਅਤੇ ਮੈਂ ਵਾਪਸ ਆ ਗਿਆ। ਫਿਰ ਉਹਦੇ ਬਾਅਦ 'ਚ ਮਹਾਰਾਜ ਨੂੰ ਦੁਬਾਰਾ ਭੇਜਦੇ ਨੇ ਅਤੇ ਕਹਿੰਦੇ ਨੇ ਕਿ ਉਹਨੂੰ ਕਿ ਦੁਬਾਰਾ ਚੈੱਕ ਕਰੂਗੀ ਇੱਕ ਵਾਰੀ। ਅਤੇ ਦੁਬਾਰਾ ਮੰਗਲਾ ਦੇਵੀ ਜਦੋਂ ਚੈੱਕ ਕਰਦੀ ਹੈਗੀ ਅਤੇ ਉਹਦੇ ਵਿੱਚੋਂ ਅਨਾਜ ਜਿਹੜਾ ਉੱਪਰ ਤੱਕ ਉਹ ਭਰਿਆ ਹੋਇਆ ਹੁੰਦਾ ਗਾ, ਜਿਹੜਾ ਉਹਨਾਂ ਦਾ ਮਰਤਬਾਨ ਭਾਂਡਾ ਹੁੰਦਾ ਗਾ ਉਹਦੇ ਵਾਲਾ, ਪਹਿਲਾਂ ਕੱਚੇ ਭਾਂਡੇ ਹੁੰਦੇ ਸੀ ਨਾ। ਅਤੇ ਇਹ ਚੱਕੀ ਦਾ ਪੁੜ ਵੀ ਆਪਣੇ ਆਪ ਹੀ ਚੱਲਦਾ ਸੀਗਾ, ਹੁਣ ਥੋੜ੍ਹਾ ਜਿਹਾ ਟਾਈਮ ਤੋਂ ਬੰਦ ਹੈਗਾ। ਮੇਰੀ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਊਗਾ, ਹੈ ਨਾ। ਅਤੇ ਇਹ ਨੀਚੇ ਜਿਹੜਾ ਗੁਰੂ ਗੁਰੂ ਘਰ ਬਣਿਆ ਹੋਇਆ ਹੈਗਾ, ਹੈ ਨਾ, ਮੰਦਰ ਬਣਿਆ ਹੋਇਆ ਕਹਿ ਸਕਦੇ ਹੈਗੇ ਆਪਾਂ, ਇਹ ਨੀਚੇ ਦਾ ਗਾ, ਤੁਸੀਂ ਦੇਖ ਰਹੇ ਹੋਗੇ। ਉੱਪਰ ਦਾ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਬਣਿਆ ਹੋਇਆ ਅਤੇ ਨੀਚੇ ਅਲੱਗ ਤਰੀਕੇ ਨਾਲ ਬਣਿਆ ਹੋਇਆ ਹੈਗਾ, ਹੈ ਨਾ। ਅਤੇ ਇੱਥੇ ਮਹਾਰਾਜ ਦੇ ਉੱਪਰ ਛਤਰ ਵੀ ਦਿਖਾਇਆ ਗਿਆ ਹੈਗਾ ਅਤੇ ਇਹ ਮੂਰਤੀ ਜਿਹੜੀ ਬਿਲਕੁਲ ਗੋਲਡਨ ਕਲਰ ਦੀ ਬਣਾਈ ਗਈ ਆ ਮਹਾਰਾਜ ਜੀਆਂ ਦੀ। ਅਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਬਾਹਰ ਵੱਲ ਨੂੰ। ਪਹਿਲਾਂ ਵੈਸੇ ਤੁਸੀਂ ਅੰਦਰ ਇਹ ਸਾਰੇ ਦਰਸ਼ਨ ਕਰ ਲਓ ਅਤੇ ਇਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਬਾਹਰ ਵੱਲ ਨੂੰ, ਠੀਕ ਹੈ ਜੀ। ਤੁਸੀਂ ਫਿਲਹਾਲ ਲਈ ਮੱਥਾ ਟੇਕ ਲਓ ਆਪਣਾ। ਅਤੇ ਇਸ ਤੋਂ ਬਾਅਦ ਜਿਹੜੇ ਪ੍ਰੋਗਰਾਮ ਆ ਰਹੇ ਨੇਗੇ ਅਪ੍ਰੈਲ ਦੇ ਵਿੱਚ, ਗਿਆਰਾਂ ਅਪ੍ਰੈਲ, ਬਾਰਾਂ, ਤੇਰ੍ਹਾਂ, ਹੈ ਨਾ, ਚੌਦਾਂ, ਇੱਥੇ ਮਤਲਬ ਭੀਮ ਰਾਓ ਅੰਬੇਦਕਰ ਦਾ ਵੀ ਜਨਮ ਦਿਵਸ ਮਨਾਇਆ ਜਾਂਦਾ ਗਾ। ਅਤੇ ਕਿਉਂਕਿ ਉਹਨਾਂ ਦੀ ਵੀ ਸਾਡੇ ਸਾਡੀ ਜਿਹੜੀ ਇਹ ਜਾਤੀ ਹੈਗੀ ਨਾ ਬਹੁਤ ਵੱਡੀ ਦੇਣ ਆ ਗਈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਗਾ, ਤੁਸੀਂ ਜਾਣ ਹੀ ਜਾਣੋਗੇ, ਹੈ ਨਾ। ਅਤੇ ਬਾਕੀ ਹੁਣ ਆਪਾਂ ਚੱਲਿਆਂਗੇ ਚਰਨ ਛੋਹ ਗੰਗਾ ਵੱਲ ਨੂੰ। ਵੈਸੇ ਤਾਂ ਸਾਰਾ ਏਰੀਆ ਉੱਥੇ ਦਾ ਹੀ ਆ ਜਾਂਦਾ ਗਾ। ਜਿਹੜਾ ਤੁਸੀਂ ਮੇਨ ਸਰੋਵਰ ਦੇਖਦੇ ਹੋ ਨਾ ਸਾਹਮਣੇ, ਹੈ ਨਾ, ਉਹ ਬਿਲਕੁਲ ਸਾਹਮਣੇ ਜਿੱਥੇ ਆਪਾਂ ਜਾਵਾਂਗੇ, ਜਿੱਥੇ ਮਹਾਰਾਜ ਦੀ ਮੂਰਤੀ ਬਣੀ ਹੋਈ ਹੈਗੀ, ਉੱਥੇ ਉਹਨਾਂ ਨੇ ਜਦੋਂ ਮਹਾਰਾਜ ਮਤਲਬ ਮਹਾਰਾਜ ਨੇ ਰਾਜਾ ਬੈਨ ਨੂੰ ਕਿਹਾ ਸੀਗਾ ਕਿ ਬਈ ਉਹ ਲੈ ਕੇ ਆਇਆ, ਉਸ ਤੋਂ ਬਾਅਦ ਭੀਖ ਮੰਗਣ ਤੋਂ ਬਾਅਦ 'ਚ ਉਹ ਇੱਥੇ ਆਉਂਦੇ ਨੇ ਅਤੇ ਇੱਥੇ ਆ ਕੇ ਨਾ ਮਹਾਰਾਜ ਨੇ ਕਿਹਾ ਸੀਗਾ ਉਹਨੂੰ ਕਿ ਤੂੰ ਤੂੰ ਨਾ ਮਤਲਬ ਮੈਂ ਇੱਥੋਂ ਪਾਣੀ ਦਾ ਹੱਲ ਕਰ ਦਾਂਗਾ ਅਤੇ ਜਿੱਧਰ ਤੱਕ ਵੀ ਤੂੰ ਜਾਵੇਂਗਾ, ਜਿੱਧਰ ਨੂੰ ਚਾਹੇ ਸੱਜੇ ਚੱਲ ਜੀ, ਖੱਬੇ ਚੱਲ ਜੀ, ਉਹ ਤੇਰੀ ਇੱਛਾ ਹੈਗੀ, ਤਾਂ ਉੱਥੇ ਤੱਕ ਜਿਹੜੀ ਹੈਗਾ ਪਾਣੀ ਤੇਰੇ ਪਿੱਛੇ ਪਿੱਛੇ ਆਊ, ਪਰ ਤੂੰ ਹੰਕਾਰ ਨਾਲ ਨਹੀਂ, ਕੋਈ ਮਨ 'ਚ ਸ਼ੰਕਾ ਨਹੀਂ ਲੈ ਕੇ ਆਉਣੀ ਹੈਗੀ, ਤਾਂ ਮਤਲਬ ਉਹ ਜਿੱਥੇ ਤੱਕ ਜਾਵੇਂਗਾ ਪਾਣੀ ਤੇਰੇ ਪਿੱਛੇ ਪਿੱਛੇ ਆ ਜਾਊਗਾ। ਅਤੇ ਜਿੱਥੇ ਮਹਾਰਾਜ ਦੀ ਮੂਰਤੀ ਬਣੀ ਹੋਈ ਹੈਗੀ ਤੁਸੀਂ ਦੇਖ ਰਹੇ ਹੋਗੇ, ਹੈ ਨਾ, ਇਸ ਟਾਈਮ। ਅਤੇ ਇੱਥੇ ਹੀ ਉਹਨਾਂ ਨੇ ਆਪਣੇ ਪੈਰ ਦੇ ਸੱਜੇ ਪੈ ਸੱਜੇ ਪੈਰ ਦੇ ਅੰਗੂਠੇ ਨਾਲ ਪੱਥਰ ਨੂੰ ਹਟਾਇਆ ਸੀ ਅਤੇ ਇਹ ਜਿਹੜਾ ਸਰੋਵਰ ਹੈਗਾ ਇੱਥੋਂ ਪਾਣੀ ਨਿਕਲਦਾ ਗਾ, ਮਤਲਬ ਹੈ ਨਾ ਬੱਬਲਸ ਨਿਕਲਦੇ ਨੇਗੇ। ਅਤੇ ਇੱਥੇ ਇੱਕ ਇਹ ਪ੍ਰਥਾ ਵੀ ਹੈਗੀ ਕਿ ਘਰ ਬਣਾਇਆ ਜਾਂਦਾ ਗਾ ਅਤੇ ਸੀਰੀਅਸਲੀ ਇਹ ਹੱਲ ਵੀ ਹੋਇਆ ਗਾ ਕਿ ਜਿਨ੍ਹਾਂ ਲੋਕਾਂ ਨੇ ਘਰ ਬਣਾਏ ਨੇਗੇ ਉਹਨਾਂ ਦੇ ਘਰ ਬਣੇ ਨੇਗੇ, ਹੈ ਨਾ, ਵਾਕਈ ਉਹ ਆ ਕੇ ਮੱਥਾ ਵੀ ਟੇਕ ਕੇ ਜਾਂਦੇ ਨੇਗੇ, ਕਿਉਂਕਿ ਮੇਰੇ ਘਰਦਿਆਂ ਦੇ ਵਿੱਚੋਂ ਹੀ ਮੇਰੇ ਦਰਾਣੀ ਜਠਾਣੀ ਉਹਨਾਂ ਨੇ ਘਰ ਬਣਾਇਆ ਸੀ ਅਤੇ ਉਹਨਾਂ ਦਾ ਵਾਕਈ ਘਰ ਬਣ ਗਿਆ ਅਤੇ ਉਹਨਾਂ ਨੇ ਉਦੋਂ ਬਾਅਦ 'ਚ ਮੱਥਾ ਟੇਕਿਆ। ਸੋ ਆਪਾਂ ਵੀ ਇੱਕ ਛੋਟਾ ਜਿਹਾ ਘਰ ਬਣਾਉਣ ਲੱਗੇ ਆਂਗੇ, ਆਪਣਾ ਸੁਪਨਾ ਗਾ, ਹੈ ਨਾ, ਮੇਰਾ ਵਿੱਚ ਹੀ ਵੀਡੀਓ ਵੀਡੀਓ ਦੇ ਵਿੱਚ ਹੀ ਮਨ ਬਣ ਗਿਆ ਅਤੇ ਅਸੀਂ ਇਹ ਛੋਟਾ ਜਿਹਾ ਬਣਾਉਣ ਲੱਗੇ ਆਂਗੇ ਆਪਣਾ ਘਰ।
ਠੀਕ ਹੈ ਜੀ। ਅਤੇ ਮਹਾਰਾਜ ਦੀ ਕਿਰਪਾ ਹੋਊਗੀ, ਜ਼ਰੂਰ ਬਣੂਗਾ, ਕਿਉਂਕਿ ਅਸੀਂ ਉਹਨਾਂ ਤੋਂ ਕੁਛ ਮੰਗੀਏ ਅਤੇ ਉਹ ਸਾਨੂੰ ਖਾਲੀ ਮੋੜ ਦੇਣ ਤਾਂ ਹੋ ਨਹੀਂ ਸਕਦਾ। ਵੱਡੇ ਵੱਡੇ ਰਾਜਿਆਂ ਨੂੰ, ਪਾਪੀਆਂ ਨੂੰ ਉਹਨਾਂ ਨੇ ਤਾਰਿਆ ਗਾ, ਅਤੇ ਸਾਡੇ ਵਰਗੇ ਛੋਟੇ ਮੋਟੇ ਜੀਵ ਜੰਤੂ ਤਾਂ ਉਹਨਾਂ ਦੇ ਲਈ ਚੀਜ਼ ਹੀ ਕੀ ਨੇਗੇ, ਹੈ ਨਾ। ਅਤੇ ਨਾ ਬਾਕੀ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਉਸ ਤੋਂ ਬਾਅਦ ਨਾ ਰਾਜਾ ਇੱਧਰ ਵੱਲ ਨੂੰ, ਸੱਜੇ ਵੱਲ ਨੂੰ ਜਾਂਦੇ ਨੇਗੇ, ਨੀਚੇ ਵੱਲ ਨੂੰ, ਜਿੱਧਰ ਸਰੋਵਰ ਬਣਿਆ ਹੋਇਆ ਹੈਗਾ ਜੈਂਟਸ ਦੇ ਲਈ, ਭਾਈਆਂ ਦੇ ਲਈ ਬਣਿਆ ਹੋਇਆ, ਵੀਰਾਂ ਲਈ, ਅਤੇ ਉੱਧਰ ਵੱਲ ਨੂੰ ਜਾਂਦਾ ਰਾਜਾ। ਅਤੇ ਅੱਧਾ ਦੋ ਅੱਧਾ ਕਿਲੋਮੀਟਰ ਦਾ, ਮਤਲਬ ਦੋ ਕਿਲੋਮੀਟਰ ਵਾਂਗ ਦੀ ਵਾਹੀ 'ਤੇ ਉਹ ਜਾਂਦਾ ਗਾ, ਅਤੇ ਪਿੱਛੇ ਉਹਦੇ ਮਨ 'ਚ ਨਾ ਸ਼ੰਕਾ ਆ ਜਾਂਦੀ, ਪਿੱਛੇ ਮੁੜ ਕੇ ਦੇਖ ਲੈਂਦਾ, ਅਤੇ ਸਿਰਫ ਪਾਣੀ ਆ ਜਿਹੜੀ ਗੰਗਾ ਉੱਥੇ ਤੱਕ ਹੀ ਵਗਦੀ ਹੈਗੀ, ਜਦ ਕਿ ਇੱਥੇ ਦੋ ਹਜ਼ਾਰ ਕਿਲੋਮੀਟਰ ਦੀ ਕਹਿੰਦੇ ਨੇ ਕਿ ਮੈਨੂੰ ਮੈਨੂੰ ਨਹੀਂ ਪਤਾ ਹੈਗਾ ਫੁੱਟ, ਦੋ ਹਜ਼ਾਰ ਫੁੱਟ ਦੀ ਜਿਹੜੀ ਡੂੰਘਾਈ ਹੈਗੀ, ਉੱਥੇ ਤੱਕ ਪਾਣੀ ਹੈਗਾ ਇੱਥੇ, ਕਿਉਂਕਿ ਬਹੁਤ ਹੀ ਨੀਵਾਂ ਪਾਣੀ ਹੈ ਪੱਧਰ। ਪਰ ਜਿਹੜਾ ਸਰੋਵਰ ਹੈਗਾ ਨਾ, ਇੱਥੇ ਤੁਸੀਂ ਦੇਖ ਰਹੇ ਹੋਗੇ ਬਬਲਸ ਨਿਕਲਦੇ ਨੇਗੇ, ਮਤਲਬ ਪਾਣੀ ਅੱਜ ਵੀ ਇੱਥੇ ਉਸੇ ਤਰੀਕੇ ਨਾਲ ਨਿਕਲਦਾ ਹੈਗਾ, ਹੈ ਨਾ। ਅਤੇ ਕੋਈ ਮਾਨਤਾ ਇੱਦਾਂ ਨਹੀਂ ਹੈ ਕਿ ਕੋਈ ਪਖੰਡ ਹੈਗਾ, ਤੁਸੀਂ ਆ ਕੇ ਵੀ ਦੇਖ ਸਕਦੇ ਹੋਗੇ। ਅਤੇ ਇਹਦੇ ਵਿੱਚੋਂ ਜਿਹੜਾ ਪਾਣੀ ਦਾ ਪਾਈਪ ਹੈਗਾ, ਉਹ ਵੀਰਾਂ ਦੇ ਨਹਾਉਣ ਵੱਲ ਨੂੰ ਕੱਢਿਆ ਗਿਆ ਹੈਗਾ, ਜਿੱਧਰ ਭਾਈ ਵੀਰ ਭਾਈ ਨਹਾਉਂਦੇ ਨੇਗੇ, ਉੱਧਰ ਵੱਲ ਨੂੰ ਕੱਢਿਆ ਗਿਆ ਹੈਗਾ। ਅਤੇ ਉੱਥੇ ਜਿਹੜਾ ਪਾਣੀ ਦਾ ਵਹਾਅ ਬਹੁਤ ਤੇਜ਼ੀ ਨਾਲ ਜਾਂਦਾ ਗਾ, ਉੱਥੇ ਮੈਂ ਜਾ ਕੇ ਵੀਡੀਓ ਨਹੀਂ ਸੀ ਬਣਾ ਸਕਦੀ ਹੈਗੀ, ਸੋ ਉਹ ਵੀਡੀਓ ਦਾ ਹਿੱਸਾ ਨਹੀਂ ਬਣਿਆ ਹੈਗਾ, ਹੈ ਨਾ। ਤੁਸੀਂ ਅਗਰ ਤੁਸੀਂ ਆਓਗੇ ਤਾਂ ਜ਼ਰੂਰ ਦੇਖਿਓ, ਅਤੇ ਬਹੁਤ ਹੀ ਬਹਾਵ ਦੇ ਨਾਲ ਪਾਣੀ ਉੱਥੇ ਵੱਲ ਨੂੰ ਜਾਂਦਾ ਗਾ। ਅਤੇ ਇੰਨੀ ਗੱਲ ਕਰਦੇ ਕਰਦੇ ਮੈਨੇ ਆਪਣਾ ਘਰ ਤੁਹਾਡੇ ਨਾਲ ਜਿਹੜਾ ਸ਼ੇਅਰ ਕੀਤਾ ਗਾ, ਬਣਾਇਆ ਗਾ, ਹੈ ਨਾ। ਅਤੇ ਤੁਸੀਂ ਅਗਰ ਆਓਗੇ ਤਾਂ ਤੁਸੀਂ ਵੀ ਜ਼ਰੂਰ ਇੱਥੇ ਆਪਣਾ ਘਰ ਬਣਾ ਕੇ ਜਾਇਓ, ਕਿਉਂਕਿ ਮਹਾਰਾਜ ਦੀ ਕਿਰਪਾ ਹੋਊਗੀ ਅਤੇ ਜ਼ਰੂਰ ਸਾਡੇ ਜਿਹੜੇ ਸੁਪਨੇ ਨੇ ਸਾਕਾਰ ਹੋਣਗੇ ਜ਼ਿੰਦਗੀ ਦੇ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇਗੀਆਂ, ਮੁਸ਼ਕਿਲਾਂ ਨੇ ਜਿਹੜੀਆਂ ਸਾਡੀਆਂ ਮਹਾਰਾਜ ਹੱਲ ਕਰਦੇ ਨੇਗੇ, ਠੀਕ ਹੈ ਜੀ। ਅਤੇ ਅਤੇ ਇਹ ਤਾਂ ਸੀਗਾ ਘਰ ਦਾ ਮਸਲਾ, ਹੈ ਨਾ। ਅਤੇ ਹੁਣ ਮੈਂ ਦੱਸ ਦਿਆਂ ਕਿ ਜਿਹੜਾ ਵੀ ਤੁਸੀਂ ਇੱਥੇ ਨਾ ਸਰੋਵਰ ਦੇਖ ਰਹੇ ਹੋਗੇ, ਇਹਦੇ ਵਿੱਚੋਂ ਤੁਸੀਂ ਨੇ ਹੱਥ ਪੈਰ ਨਹੀਂ ਪਾਉਣੇ ਹੈਗੇ, ਮਤਲਬ ਇੱਥੋਂ ਜਲ ਲੈ ਕੇ ਜਾਣਾ ਗਾ। ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਦਲਿੱਦਰ ਹੈਗਾ, ਹੈ ਨਾ, ਤਾਂ ਉਹ ਜ਼ਰੂਰ ਦੂਰ ਹੋਊਗਾ। ਉਹਦਾ ਪਾਣੀ ਦਾ ਸਿੱਟਾ ਵੀ ਦੇਣਾ ਘਰ 'ਚ ਅਤੇ ਪਾਣੀ ਪੀਣਾ ਵੀ ਹੈਗਾ, ਹੈ ਨਾ। ਅਤੇ ਇਹ ਸਾਡੀਆਂ ਜਿਹੜੀਆਂ ਮਾਨਤਾਵਾਂ ਨੇਗੀਆਂ, ਤੁਸੀਂ ਦੇ ਦੇਖ ਸਕਦੇ ਹੋਗੇ, ਹੈ ਨਾ। ਅਤੇ ਇਹ ਪਾਣੀ ਮੈਂ ਅਮਨ ਨੂੰ ਕਿਹਾ ਸੀ ਵੀਡੀਓ ਬਣਾਉਣ ਲਈ, ਪਾਣੀ ਦਾ ਵਹਾਅ ਜਿਹੜਾ ਇੱਥੋਂ ਨਿਕਲਦਾ ਦਿਖਾਇਆ ਗਿਆ ਹੈਗਾ ਸਰੋਵਰ ਦੇ ਵਿੱਚ, ਤੁਸੀਂ ਦੇਖ ਰਹੇ ਹੋਗੇ। ਮੈਨੂੰ ਇਹ ਸੀਗਾ ਕਿ ਮੈਂ ਨਾ ਜਾਵਾਂ, ਸੋ ਮੈਂ ਅਮਨ ਨੂੰ ਭੇਜਤਾ ਸੀਗਾ। ਇਹ ਉੱਥੋਂ ਪਾਣੀ ਆਉਂਦਾ ਗਾ, ਸਰੋਵਰ ਦੇ ਵਿੱਚੋਂ ਪਾਈਪ ਪਾਇਆ ਗਿਆ ਹੈਗਾ ਇੱਧਰ ਵੱਲ ਨੂੰ, ਅਤੇ ਇੱਧਰ ਵੱਲ ਨੂੰ ਢਲਾਣ ਵੀ ਹੈਗੀ, ਹੈ ਨਾ। ਅਤੇ ਵੈਸੇ ਤਾਂ ਇੱਧਰ ਨੂੰ ਉਚਾਈ ਆ ਗਈ, ਪਰ ਇਹ ਕਿਸੇ ਹਿਸਾਬ ਨਾਲ ਪਾਇਆ ਗਾ, ਬਾਅਦ 'ਚ ਪਾਇਆ ਗਿਆ ਇਹ ਪਾਣੀ ਇੱਧਰ ਨੂੰ। ਅਤੇ ਇੱਥੇ ਮਤਲਬ ਪਾਣੀ ਤੁਸੀਂ ਦੇਖ ਰਹੇ ਹੋ ਕਿ ਅੱਜ ਵੀ ਉਸੇ ਤਰ੍ਹਾਂ ਹੀ ਚੱਲਦਾ ਗਾ, ਨਹੀਂ ਤਾਂ ਇੱਥੇ ਇੰਨੀ ਡੂੰਘਾਈ ਆ ਕਿ ਮੋਟਰਾਂ ਵੀ ਫੇਲ ਹੋ ਜਾਂਦੀਆਂ ਨੇਗੀਆਂ, ਮਤਲਬ ਮੋਟਰਾਂ ਨਾਲ ਵੀ ਵੱਟੇ ਰੋੜੇ ਵਗੈਰਾ ਆਉਂਦੇ ਨੇਗੇ ਜਦੋਂ ਅਸੀਂ ਇੱਥੇ ਪਾਣੀ ਕਹਿੰਦੇ ਨੇ ਕਿ ਪੱਟਣ ਦੇ ਲਈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਲਕਾ ਜਾਂ ਕੋਈ ਹੋਰ ਮੋਟਰ ਵਗੈਰਾ ਲਗਾਈ ਜਾਂਦੀ, ਤਾਂ ਵਿੱਚ ਨਾ ਵੱਟੇ ਆ ਜਾਂਦੇ ਨੇ ਵੱਡੇ ਵੱਡੇ, ਤਾਂ ਉਹਦੇ ਕਰਕੇ ਜਿਹੜਾ ਪਾਣੀ ਹੈਗਾ ਮਤਲਬ ਉਹਦਾ ਦਰ ਬਹੁਤ ਹੀ ਜ਼ਿਆਦਾ ਨੀਵਾਂ ਗਾ, ਹੈ ਨਾ। ਅਤੇ ਮਹਾਰਾਜ ਦੀ ਮੂਰਤੀ ਬਣੀ ਹੋਈ ਸੀ ਅੱਗੇ। ਮੈਂ ਇੱਥੇ ਵੀ ਚਲੋ ਮੈਂ ਸੋਚਿਆ ਨਤਮਸਤਕ ਹੋ ਜਾਈਏ। ਅਤੇ ਬਾਕੀ ਨੂੰ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੈ ਨਾ, ਤਾਂ ਕਿ ਤੁਹਾਨੂੰ ਹੋਰ ਸਾ ਬਹੁਤ ਸਾਰੀਆਂ ਵੀਡੀਓਜ਼ ਦੇਖਣ ਨੂੰ ਮਿਲਣ। ਅਤੇ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ ਅਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਵੀਰ ਜੀ ਨਵਾਂ ਨਵਾਂ ਚੈਨਲ ਹੈਗਾ, ਹੈ ਨਾ, ਅਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਸੋ ਪਲੀਜ਼ ਚੈਨਲ ਦੇ ਉੱਪਰ ਕਮੈਂਟ ਜ਼ਰੂਰ ਕਰਿਆ ਕਰੋ, ਹੈ ਨਾ ਵੀਰੇ, ਕਿ ਕਿਸ ਤਰ੍ਹਾਂ ਦੀ ਲੱਗੀ ਵੀਡੀਓ, ਕਿਉਂਕਿ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈਗੀ ਕਿ ਇਹ ਜਿਹੜੀ ਵੀਡੀਓ ਹੈਗੀ ਬਹੁਤ ਹੀ ਜ਼ਿਆਦਾ ਸੋਹਣੀ ਬਣੇ। ਆਪਦੇ ਵੱਲੋਂ ਕੋਈ ਕਮੀ ਨਹੀਂ ਛੱਡੀ ਹੈਗੀ ਕਿ ਮੈਂ ਕੋਸ਼ਿਸ਼ ਕੀਤੀ ਹੈਗੀ ਕਿ ਬਹੁਤ ਜ਼ਿਆਦਾ ਤੁਹਾਡੇ ਲਈ ਨੌਲੇਜ ਵਾਲੀ ਸਿੱਧ ਹੋਵੇ, ਹੈ ਨਾ। ਸੋ ਪਲੀਜ਼ ਰਿਕੁਐਸਟ ਹੀ ਹੈਗੀ ਕਿ ਜਾਂਦੇ ਜਾਂਦੇ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਦਿਓ। ਅਤੇ ਅੱਜ ਕੱਲ੍ਹ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਹੈ ਜਿਹੜੀ ਜਗ੍ਹਾ ਬਣੀ ਹੋਈ ਹੈਗੀ। ਪਿਛਲੀਆਂ ਵੀਡੀਓਜ਼ ਕਾਫੀ ਨੇਗੀਆਂ ਨੌਲੇਜ ਦੇ ਲਈ ਮੈਂ ਪਾਈਆਂ ਗਈਆਂ ਨੇ। ਸੋ ਮਿਲਦੇ ਆਪਾਂ ਫੇਰ ਕਦੇ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ। ਸੋ ਪਲੀਜ਼ ਵੀਡੀਓ ਨੂੰ ਬਹੁਤ ਸਾਰਾ ਪਿਆਰ ਫਰੈਂਡਸ ਨਾਲ ਸ਼ੇਅਰ ਕਰ ਦਿਓ, ਕਮੈਂਟ ਕਰਿਓ, ਲਾਈਕ ਕਰਿਓ। Thank you so much.